ਹਿਮਾਚਲ ਪ੍ਰਦੇਸ਼ ਪਿੰਡ ਅੰਬੋਟਾ ਗਗਰੇਟ ਵਿਖੇ ਸਥਿਤ ਦਰੋਣ ਸ਼ਿਵਬਾੜੀ ਮੰਦਿਰ ਜਦੋਂ ਦਾ ਪ੍ਰਸ਼ਾਸਨ ਦੇ ਅਧੀਨ ਆਇਆ ਹੈ, ਉਸ ਤੋਂ ਉਪਰੰਤ ਜਦੋਂ ਦੀ SDM ਗਗਰੇਟ ਸੋਮਿਲ ਗੌਤਮ ਅਤੇ ਉਹਨਾਂ ਦੀ ਟੀਮ ਦੀ ਭੋਲੇ ਬਾਬਾ ਦੇ ਮੰਦਿਰ ਦੀ ਸਾਂਭ ਸੰਭਾਲ ਦੀ ਡਿਊਟੀ ਲਗਾਈ ਹੈ, ਉਹਨਾਂ ਦੀ ਮਿਹਨਤ ਸਦਕਾ ਹਜ਼ਾਰਾਂ ਸਾਲ ਪੁਰਾਣੇ ਪ੍ਰਾਚੀਨ ਸ਼ਿਵਬਾੜੀ ਮੰਦਿਰ ਨੂੰ ਬਹੁਤ ਸੁੰਦਰ ਢੰਗ ਨਾਲ ਸਜਾਇਆ ਜਾ ਰਿਹਾ ਹੈ। ਮੰਦਿਰ ਵਿੱਚ ਚੱਲ ਰਹੇ ਵਿਕਾਸ ਦੇ ਕੰਮ ਨੂੰ ਦੇਖਣ ਲਈ ਵਿਸ਼ੇਸ਼ ਤੌਰ ਤੇ SDM ਗਗਰੇਟ ਸੋਮਿਲ ਗੌਤਮ ਅਤੇ ਪਟਵਾਰੀ ਸੁਰਿੰਦਰ ਕੁਮਾਰ ਨੇ ਚੱਲ ਰਹੇ ਵਿਕਾਸ ਕਾਰਜਾਂ ਨੂੰ ਦੇਖਣ ਵਾਸਤੇ ਪਹੁੰਚੇ। ਉਹਨਾਂ ਮੰਦਿਰ ਦੀ ਦਿੱਖ ਨੂੰ ਸੁੰਦਰ ਬਣਾਉਣ ਲਈ ਜੋ ਕੰਮ ਚੱਲ ਰਹੇ ਹਨ, ਉਹਨਾਂ ਦਾ ਜਾਇਜ਼ਾ ਲਿਆ। ਇਸ ਸੰਬੰਧੀ ਚੈਨਲ ਦੇ ਪੱਤਰਕਾਰ ਨੂੰ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਦਾਨੀ ਸੱਜਣਾ ਦੇ ਸਹਿਯੋਗ ਨਾਲ ਮੰਦਿਰ ਨੂੰ ਇੱਕ ਬਹੁਤ ਸੁੰਦਰ ਦਿੱਖ ਦਿੱਤੀ ਜਾ ਰਹੀ ਹੈ। ਉਹਨਾਂ ਜੋ ਪਿਛਲੇ ਦਿਨੀ 2 ਦਿਨਾਂ ਮੇਲਾ ਕਰਵਾਇਆ ਗਿਆ ਸੀ, ਜਿਨ੍ਹਾਂ ਨੇ ਉਸ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿੱਤਾ, ਉਹਨਾਂ ਦਾ ਧੰਨਵਾਦ ਕੀਤਾ ਅਤੇ ਉਹਨਾਂ ਦੱਸਿਆ ਕਿ ਜੇਕਰ ਕੋਈ ਵੀ ਦਾਨੀ ਸੱਜਣ ਮੰਦਿਰ ਦੀ ਦਿੱਖ ਨੂੰ ਸੁੰਦਰ ਬਣਾਉਣ ਲਈ ਅਤੇ ਚੱਲ ਰਹੇ ਕੰਮਾਂ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹਨ ਤਾਂ SDM office ਅਤੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹਨ। ਹਿਮਾਚਲ ਪ੍ਰਦੇਸ਼ ਤੋਂ ਪੱਤਰਕਾਰ ਸੁਸ਼ੀਲ ਅਹੂਜਾ ਦੀ ਰਿਪੋਰਟ।
हर हर महादेव, जय शंकर। आज मैं आपके सामने शिवद्रोण मंदिर, महाशिव मंदिर, शिवबाड़ी अम्बोटा गगरेट से पटवारी सुरेंद्र कुमार। जैसे कि आपको पता है कि पिछले महीने यहाँ पे एक बहुत बड़ा मेले का आयोजन किया गया, जो कि आपके माध्यम से मैंने उसके बारे में काफ़ी ज़्यादा प्रचार किया है। आम जनता ने उसे बहुत पसंद किया और उसके बाद अब हमारे शिवबाड़ी मंदिर अम्बोटा के अंदर जो भी भक्तजन अपना योगदान देना चाहते हैं, इस वक्त हमारे पास नया रास्ता जो बन रहा है उसके लिए योगदान की आवश्यकता है। साथ में ही शनिदेव मंदिर जो कि प्रांगण में बनाया जा रहा है, अगर कोई भक्तजन अपनी इच्छा से योगदान करना चाहता है तो हमारे SDM दफ्तर के ਕੰਟੈਕਟ ਨੰਬਰ 01976241500 ਤੇ ਮੇਰਾ ਖੁਦ ਦਾ ਨੰਬਰ ਹੈ 6005099798 ਤੇ ਕੰਟੈਕਟ ਕਰ ਸਕਦਾ ਹੈ ਅਤੇ ਸਾਡੇ ਦਫ਼ਤਰ SDM ਸਾਹਿਬ ਦੇ ਜਾ ਕਰਕੇ ਵੀ ਆਪਣਾ ਯੋਗਦਾਨ ਦੇ ਸਕਦਾ ਹੈ।
SDM ਸਾਹਿਬ, ਇੱਥੇ ਵਾਰਸ਼ਿਕ ਜਿਹੜਾ ਸਾਲਾਨਾ ਸਮਾਗਮ ਲੰਘ ਕੇ ਗਿਆ ਜੀ, ਉਹ 'ਚ ਪ੍ਰਸ਼ਾਸਨ ਦੀ ਕਿਹੜੀ ਕਿਹੜੀ ਜ਼ਿੰਮੇਵਾਰੀਆਂ ਸੀਗੀਆਂ ਅਤੇ ਉਸ ਤੋਂ ਬਾਅਦ ਹੁਣ ਪ੍ਰਸ਼ਾਸਨ ਇਹਨੂੰ ਦੇਖ ਰੇਖ ਲਈ ਜਾਂ ਇਹਦੀ ਸੁੰਦਰੀਕਰਨ ਲਈ ਕੀ ਕੀ ਕਰ ਰਿਹਾ ਜੀ?
ਹਰ ਹਰ ਮਹਾਦੇਵ ਜੀ। ਜਿੱਦਾਂ ਤੁਸੀਂ ਕਿਹਾ ਵੀ ਹਰ ਸਾਲ ਵਾਰਸ਼ਿਕ ਜਿਹੜਾ ਮੇਲਾ ਹੁੰਦਾ ਹੈ ਔਰ ਹਰ ਵਾਰ ਦੀ ਤਰ੍ਹਾਂ ਇੱਥੇ ਵੀ ਇਸ ਵਾਰ ਵੀ ਬੜਾ ਅੱਛਾ ਧੂਮਧਾਮ ਨਾਲ ਮਨਾਇਆ ਗਿਆ। ਉਹਦੀ ਖਾਸ ਗੱਲ ਇਹ ਸੀਗੀ ਕਿ ਇਸ ਵਾਰੀ ਜੋ ਪਹਿਲਾਂ ਹੁੰਦਾ ਆਇਆ ਉਹ ਤਾਂ ਸਭ ਸੀਗਾ ਹੀ, ਅਸੀਂ ਇੱਕ ਨਵੀਂ ਕੜੀ ਜੋੜਦੇ ਹੋਏ ਇਸ ਵਾਰੀ ਸਾਂਸਕ੍ਰਿਤਿਕ ਪ੍ਰੋਗਰਾਮ ਵਿੱਚ ਲੋਕਲ ਕਲਾਕਾਰ, ਸਥਾਨੀय ਕਲਾਕਾਰਾਂ ਨੂੰ ਵਿਸ਼ੇਸ਼ ਕਰ ਮੌਕਾ ਦਿੱਤਾ ਗਿਆ, ਉਹ ਸਾਰਿਆਂ ਨੇ ਵੱਧ ਚੜ੍ਹ ਕੇ ਇੱਥੇ ਹਿੱਸਾ ਲਿੱਤਾ ਤੇ ਮੇਲੇ 'ਚ ਖੂਬ ਰੌਣਕਾਂ ਲੱਗੀਆਂ। ਉਸ ਤੋਂ ਇਲਾਵਾ ਫਿਰ ਸ਼ਿਵ ਪਾਰਵਤੀ ਵਿਵਾਹ ਦਾ ਜੰਗਮਾਂ ਵੱਲੋਂ ਪ੍ਰਸਤੁਤੀ ਸੀਗੀ, ਉਹਨੂੰ ਵੀ ਲੋਕਾਂ ਨੇ ਬੜਾ ਪਸੰਦ ਕੀਤਾ। ਆਉਣ ਵਾਲੇ ਟਾਈਮ 'ਚ ਹੋਰ ਕੋਸ਼ਿਸ਼ ਰਹੇਗੀ ਕਿ ਉਹਦਾ ਹੋਰ ਉਹਨੂੰ ਉੱਚ ਸਤਰ 'ਤੇ ਲੈ ਕੇ ਜਾਇਆ ਜਾਵੇ। ਬਾਕੀ ਜਿਹੜਾ ਤੁਸੀਂ ਨਵਾਂ ਪੁੱਛ ਰਹੇ ਹੋ, ਇੱਥੇ ਪ੍ਰਸ਼ਾਸਨ ਲਗਾਤਾਰ ਕੋਸ਼ਿਸ਼ ਕਰ ਰਿਹਾ, ਬਹੁਤ ਸਾਰੇ ਦਾਨੀ ਸੱਜਣ ਸਹਿਯੋਗ ਕਰ ਰਹੇ ਨੇ। ਜਿਹੜਾ ਮੰਦਿਰ ਹੈ ਉਹਦੇ ਕਾਇਆਕਲਪ ਲਈ ਵੀ ਹੋਰ ਕਿੰਨੀਆਂ ਇਹਨੂੰ ਮਤਲਬ ਸੁੰਦਰਤਾ ਇਹਦੀ ਨੂੰ ਹੋਰ ਵਧਾਇਆ ਜਾ ਸਕੇ। ਇਸੀ ਕੜੀ 'ਚ ਤੁਹਾਨੂੰ ਪਤਾ ਹੈ ਪਿੱਛੇ ਸ਼ਿਵ ਵਾਟਿਕਾ ਜਿਹੜੀ ਤਿਆਰ ਕੀਤੀ ਜਾ ਰਹੀ ਹੈ, ਬੜੇ ਸਾਰੇ ਲੋਕੀ ਸਾਡਾ ਸਹਿਯੋਗ ਕਰ ਰਹੇ ਨੇ, ਦਾਨੀ ਸੱਜਣ। ਉਸ ਤੋਂ ਇਲਾਵਾ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਹੋ ਇੱਥੇ ਸ਼ਨੀ ਮੰਦਿਰ ਦਾ ਸ਼ਿਲਾ ਸਥਾਪਿਤ ਹੋਏਗੀ ਔਰ ਉਹਦੇ ਨਾਲ ਤੁਸੀਂ ਦੇਖ ਪਾਓਗੇ ਉੱਥੇ ਨਵਗ੍ਰਹਿ ਵੀ ਇੱਥੇ ਪ੍ਰੋਪਰ ਨਹੀਂ ਸੀਗੇ, ਇੱਥੇ ਨਵਗ੍ਰਹਿ ਦੀ ਵੀ ਇੰਸਟਾਲੇਸ਼ਨ ਹੋਏਗੀ। ਉਸ ਤੋਂ ਇਲਾਵਾ ਇੱਥੇ ਹਵਨ ਕੁੰਡ ਵੀ ਇੱਥੇ ਸਥਾਪਿਤ ਹੋਏਗਾ। ਇਹ ਤਿੰਨੋਂ ਚੀਜ਼ਾਂ। ਉਸ ਤੋਂ ਇਲਾਵਾ ਜਿਹੜਾ ਪਿੱਛੇ ਫੁਹਾਰਾ ਵੀ ਲੱਗਣਾ ਹੈ ਭੋਲੇਨਾਥ ਜੀ ਦਾ, ਤੇ ਇਹਦਾ ਕਾਰਜ ਚੱਲਿਆ ਹੋਇਆ ਹੈ ਔਰ ਬੜੇ ਜਲਦ ਹੀ I think Shani ਜਯੰਤੀ ਤੱਕ ਇਹ ਸਾਰਾ ਕਾਰਜ ਕੰਪਲੀਟ ਹੋ ਜਾਏਗਾ।
SDM ਸਾਹਿਬ, ਜਿਹੜੇ ਸ਼ਰਧਾਲੂ ਬਾਹਰੋਂ ਆਉਂਦੇ ਆ, ਦੂਰੋਂ ਨੇੜੇ ਤੋਂ ਆਉਂਦੇ ਆ, ਉਹਨਾਂ ਲਈ ਕੋਈ ਖਾਸ ਇੱਥੇ ਰੁਕਣ ਵਾਸਤੇ ਜਾਂ ਉਹਨਾਂ ਦੇ ਠਹਿਰਾਓ ਵਾਸਤੇ ਜਾਂ ਕੋਈ ਸਮਾਂ ਗੁਜ਼ਾਰਨ ਵਾਸਤੇ ਵੀ ਜਗ੍ਹਾ ਕੋਈ ਹੈ?
ਹਾਂ, ਦੇਖੋ ਜੀ, ਠਹਿਰਨ ਲਈ ਤਾਂ ਇੰਨਾ ਕੋਈ ਖਾਸ ਹਲੇ ਸਾਡੇ ਕੋਲ ਇੰਤਜ਼ਾਮ ਨਹੀਂ ਹੈਗਾ, ਬਟ ਫਿਊਚਰ 'ਚ ਅਸੀਂ ਜ਼ਰੂਰ ਪ੍ਰਯਾਸ ਕਰਾਂਗੇ। ਜੇ ਤਾਂ ਕੁਛ ਪੰਜ ਸੱਤ ਲੋਕਾਂ ਨੇ ਕਦੇ ਰਹਿਣਾ ਹੋਵੇ ਤਾਂ ਉਹ ਮੰਦਰ ਪ੍ਰਸ਼ਾਸਨ ਸਹਿਯੋਗ ਕਰ ਸਕਦਾ ਹੈ। ਇੱਥੇ ਦੋ ਚਾਰ ਕਮਰੇ ਹੈਗੇ ਨੇ ਸਾਡੇ ਕੋਲ, ਬਟ ਕਦੇ ਕੋਈ ਜ਼ਿਆਦਾ ਬੜੀ ਸੰਗਤ ਆਉਂਦੀ ਹੈ ਠਹਿਰਨ ਲਈ, ਤਾਂ ਠਹਿਰਨ ਲਈ ਹਲੇ ਸਾਡੇ ਕੋਲ ਇੰਤਜ਼ਾਮ ਨਹੀਂ ਹੈ। ਬਾਕੀ ਆਸ-ਪਾਸ ਬੈਠਣ ਲਈ ਖੁੱਲ੍ਹੀ ਜਗ੍ਹਾ ਹੈ, ਪਿੱਛੇ ਪਾਰਕ ਹੈ, ਪੂਰਾ ਜੰਗਲ ਦਾ ਇਲਾਕਾ ਹੈ। ਲੋਕੀ ਵੈਸੇ ਨਾਰਮਲੀ ਜਿਹੜੇ ਦਿਨ ਨੂੰ ਘੁੰਮਣ ਆਉਂਦੇ ਨੇ, ਆਲੇ ਦੁਆਲੇ ਦੇ ਇਲਾਕੇ 'ਚ ਪੂਰਾ ਸੁੰਦਰਤਾ ਨੂੰ ਨਿਹਾਰਦੇ ਨੇ। ਫਿਊਚਰ 'ਚ ਹੋਰ ਸਾਡੇ ਪ੍ਰਯਾਸ ਰਹਿਣਗੇ, ਦਾਨੀ ਸੱਜਣ ਬੜੇ ਸਾਡੇ ਸਹਿਯੋਗ 'ਚ, ਸਾਡੇ ਸੰਪਰਕ 'ਚ ਨੇ, ਕੋਸ਼ਿਸ਼ ਕਰਾਂਗੇ। ਤੁਹਾਡੇ ਮਾਧਿਅਮ ਤੋਂ ਵੀ ਮੈਂ ਕਹਿਣਾ ਚਾਹੂੰਗਾ, ਜੇ ਕੋਈ ਦਾਨੀ ਸੱਜਣ ਦੂਰ ਦਰਾਜ ਦੇ ਜਿਹੜੇ ਭੋਲੇਨਾਥ ਦੇ ਭਗਤ ਹੈ, ਜੇ ਕੋਈ ਸਹਿਯੋਗ ਕਰਨਾ ਚਾਹੁੰਦੇ ਨੇ ਤਾਂ SDM office ਨਾਲ ਸੰਪਰਕ ਕਰਨ। ਪ੍ਰਸ਼ਾਸਨ ਪੂਰੀ ਕੋਸ਼ਿਸ਼ ਕਰੇਗਾ ਕਿ ਹੋਰ ਜਿਹੜੀਆਂ ਸੁਵਿਧਾਵਾਂ ਹੈ, ਮੂਲਭੂਤ ਸੁਵਿਧਾਵਾਂ ਹੈ, ਮੰਦਰ ਦੀ ਸੁੰਦਰਤਾ ਨੂੰ ਹੋਰ ਵਧਾਇਆ ਜਾ ਸਕੇ, ਉਹਦੇ ਲਈ ਅਸੀਂ ਪ੍ਰਯਾਸਰਤ ਹੈਗੇ ਹਾਂ।
ਜੇ ਕੋਈ ਦਾਨੀ ਸੱਜਣ ਇੱਥੇ ਦਾਨ ਕਰਨਾ ਚਾਹੁੰਦਾ ਹੈ ਜਾਂ ਕੋਈ ਚੀਜ਼ ਇੱਥੇ ਦੇਣਾ ਚਾਹੁੰਦਾ, ਤੇ ਉਹ ਇੱਥੇ ਆ ਕੇ ਕਿਸ ਨੂੰ ਮਿਲ ਸਕਦਾ ਹੈ?
ਉਹ ਸਾਡੇ SDM ਕਾਰਿਆਲੇ 'ਚ ਮੈਨੂੰ ਆ ਕੇ ਮਿਲ ਸਕਦਾ, ਮੇਰੇ ਸਟਾਫ ਨੂੰ ਮਿਲ ਸਕਦਾ। ਮੈਂ ਘਰੇ ਆਪਣੇ ਸਟਾਫ ਦੇ ਵਿੱਚ ਹੀ ਹੁੰਦਾ। ਉਸ ਤੋਂ ਇਲਾਵਾ ਸਾਡੇ ਟੈਂਪਲ ਆਫੀਸਰ ਜਿਹੜੇ ਸਾਡੇ ਤਹਿਸੀਲਦਾਰ ਘਨਾਰੀ ਨੇ, ਉਹਨਾਂ ਨਾਲ ਸੰਪਰਕ ਕਰ ਸਕਦੇ ਨੇ, ਉਹਨਾਂ ਦੇ ਆਫਿਸ ਜਾ ਸਕਦੇ ਨੇ। ਬਾਕੀ ਲੋਕਲ ਸਟਾਫ ਵੀ ਇੱਥੇ ਸਾਡੇ ਮੌਕੇ 'ਤੇ ਪਟਵਾਰੀ ਵਗੈਰਾ ਹੁੰਦੇ ਨੇ ਇੱਥੇ, ਉਹਨਾਂ ਨੂੰ ਵੀ ਮਿਲ ਸਕਦੇ ਨੇ। ਤੇ ਆਨਲਾਈਨ ਡੋਨੇਸ਼ਨ ਦਾ ਵੀ ਮਾਧਿਅਮ ਹੈਗਾ ਇਹਦੇ 'ਚ, ਸਾਡਾ ਆਨਲਾਈਨ ਲਿੰਕ ਹੈਗਾ ਵੈਬਸਾਈਟ 'ਤੇ, ਪਰ ਜ਼ਿਆਦਾਤਰ ਮੈਂ ਦੇਖਿਆ ਲੋਕੀ ਆ ਕੇ ਸਾਨੂੰ ਮਿਲਦੇ ਨੇ। ਜਿਨ੍ਹਾਂ ਨੇ ਆਨਲਾਈਨ ਡੋਨੇਸ਼ਨ ਕਰਨੀ ਹੁੰਦੀ ਹੈ, ਉਹ ਇੱਥੇ ਮੰਦਰ